ਐਕਚੁਅਲੀ ਕੀ ਹੈ, ਅਸੀਂ ਸਟੇਜ ਵਗੈਰਾ ਕਰਦੇ ਸੀ ਇਕੱਠੇ ਹੀ।
ਕਾਹਦੀ ਸਟੇਜ, ਕਾਹਦੀ?
ਇੱਕ ਆਰਟ, ਅਸੀਂ ਇੱਕ ਕਲੱਬ ਬਣਾਇਆ ਸੀ ਜੀ, ਨਟ ਸੰਸਾਰ ਕਲੱਬ।
ਅੱਛਾ, ਪਟਿਆਲੇ ਦੇ ਜਿਹਨੇ ਤੁਹਾਡੇ ਦੋਸਤ ਮਿੱਤਰ ਹੈ।
ਹਾਂਜੀ, ਅਸੀਂ ਕਲੱਬ ਮਿਲ ਮਿਲ ਕੇ ਬਣਾਇਆ ਸੀ।
ਅੱਛਾ।
ਅਸੀਂ ਪਲੇਜ਼ ਵਗੈਰਾ ਕਰਦੇ ਹੁੰਦੇ ਸੀ। ਉਸ ਪਲੇਜ਼ ਦੇ ਵਿੱਚ ਗੁਰਦਾਸ ਬਾਈ ਜੀ ਗਾਉਂਦੇ ਹੁੰਦੇ ਸੀ।
ਅੱਛਾ ਜੀ।
ਐਕਟ ਵੀ ਕਰਦੇ ਹੁੰਦੇ ਸੀ, ਐਜ਼ ਹੀਰੋ ਵੀ ਕਰਦੇ ਤੇ ਗਾਣੇ ਦਾ ਵੀ ਜਿੰਨਾ ਕੰਮ ਹੁੰਦਾ ਸੀ ਉਹ ਬਾਈ ਜੀ ਕਰਦੇ ਹੁੰਦੇ ਸੀ।
ਜੀ ਜੀ
ਬੈਕਗ੍ਰਾਉਂਡ ਜਿਵੇਂ ਗਾਣਾ ਕੋਈ ਚੱਲਣਾ ਹੋਵੇ ਕੋਈ ਸੀਨ ਦੇ ਵਿੱਚ ਜਾਂ ਸੀਨ ਦੇ ਦੌਰਾਨ ਕੋਈ ਸੀਨ ਚੇਂਜ ਹੋ ਰਿਹਾ ਹੈ, ਉਸ ਦੇ ਦੌਰਾਨ 5-7 ਮਿੰਟ ਦਾ ਵਕਫਾ ਹੁੰਦਾ ਸੀ।
ਜੀ ਜੀ
ਫਿਰ ਬਾਈ ਜੀ ਆਪਣੇ ਦੋ ਤਿੰਨ ਗੀਤ ਸੁਣਾ ਦਿੰਦੇ ਸੀ। ਇਸ ਤਰ੍ਹਾਂ ਸਾਡਾ ਹੈ। ਫਿਰ ਉਹ ਨਟ ਸੰਸਾਰ ਦੇ ਅਸੀਂ ਸ਼ੋਅ ਤਕਰੀਬਨ ਹਰ ਪੰਜਾਬ ਦੇ ਸ਼ਹਿਰ 'ਚ ਕੀਤੇ ਹੈ।
ਅੱਛਾ ਜੀ।
ਬਾਈ ਜੀ ਦਾ ਇੱਕ ਪਲੇ ਲਿਖਿਆ ਹੋਇਆ ਸੀ, ਸੱਸੀਏ ਬੇਖਬਰੇ। ਬਾਈ ਜੀ ਨੇ ਖੁਦ ਬਾਈ ਜੀ ਦਾ ਖੁਦ ਲਿਖਿਆ ਹੋਇਆ ਜੀ।
ਸੱਸੀਏ ਬੇਖਬਰੇ। ਅੱਛਾ ਜੀ।
ਖੁਦ ਲਿਖਿਆ ਹੋਇਆ ਹੈ, ਖੁਦ ਉਹਦੇ 'ਚ ਗਾਣੇ। ਇਹ ਗਾਣਾ ਵੀ ਉਹਦੇ 'ਚ ਹੀ ਸੀ, ਦਿਲ ਦਾ ਮਾਮਲਾ ਹੈ, ਕਵਾਲੀ ਦੇ ਰੂਪ 'ਚ ਬਾਈ ਜੀ ਨੇ ਪਹਿਲੀ ਵਾਰ।
ਅੱਛਾ ਜੀ।
ਹਾਂਜੀ, ਉਹਨੂੰ ਕਵਾਲੀ ਦੇ ਰੂਪ 'ਚ ਉਸ 'ਚ ਲਿੱਤਾ ਗਿਆ ਸੀ। ਤੋ ਉਹ ਫਿਰ ਚੱਲਦਾ ਰਿਹਾ ਜੀ ਸਾਰੇ ਪੰਜਾਬ 'ਚ। ਅਸੀਂ ਇਸ ਤਰ੍ਹਾਂ ਇਕੱਠੇ ਰਹੇ। ਫਿਰ ਉਸ ਤੋਂ ਬਾਅਦ ਤਾਂ ਫਿਰ ਸਾਰਾ।